ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮ ਪਿਤਾ ਪਰਮਾਤਮਾ ਸਾਨੂੰ ਕਹਿ ਰਹੇ ਨੇ, ਸ਼੍ਰੀਮਤ ਪ੍ਰਮਾਣ ਜੀ ਹਜ਼ੂਰ ਕਰ, ਹਜ਼ੂਰ ਨੂੰ ਹਾਜ਼ਰ ਅਨੁਭਵ ਕਰਨ ਵਾਲੇ ਸਰਵ ਪ੍ਰਾਪਤੀ ਸੰਪੰਨ ਭਵ। ਪਰਮਾਤਮਾ ਕਹਿ ਰਹੇ ਨੇ, ਜੋ ਹਰ ਗੱਲ ਦੇ ਵਿੱਚ ਬਾਪ ਦੀ ਸ਼੍ਰੀਮਤ ਪ੍ਰਮਾਣ ਜੀ ਹਜ਼ੂਰ ਜੀ ਹਜ਼ੂਰ ਕਰਦੇ ਨੇ, ਤਾਂ ਬੱਚਿਆਂ ਦਾ ਜੀ ਹਜ਼ੂਰ ਕਰਨਾ ਅਤੇ ਬਾਪ ਦਾ ਬੱਚਿਆਂ ਦੇ ਅੱਗੇ ਹਾਜ਼ਰ ਹਜ਼ੂਰ ਹੋਣਾ। ਜਦੋਂ ਹਜ਼ੂਰ ਹਾਜ਼ਰ ਹੋ ਗਿਆ ਤਾਂ ਕਿਸੇ ਵੀ ਗੱਲ ਦੀ ਕਮੀ ਨਹੀਂ ਰਹੇਗੀ, ਸਦਾ ਸੰਪੰਨ ਹੋ ਜਾਵਾਂਗੇ। ਦਾਤਾ ਅਤੇ ਭਾਗਯ ਵਿਧਾਤਾ ਦੋਨਾਂ ਦੀ ਪ੍ਰਾਪਤੀਆਂ ਦੇ ਭਾਗਯ ਦਾ ਸਿਤਾਰਾ ਮਸਤਕ ਦੇ ਉੱਤੇ ਚਮਕਣ ਲੱਗੇਗਾ। ਅੱਜ ਦੇ vardaan ਦੇ ਵਿੱਚ ਪਰਮਾਤਮ ਪ੍ਰਾਪਤੀਆਂ ਕਿਸ ਤਰ੍ਹਾਂ ਅਸੀਂ ਪ੍ਰਾਪਤ ਕਰ ਸਕਦੇ ਹਾਂ, ਉਹ ਪਰਮਾਤਮਾ ਸਾਨੂੰ ਵਿਧੀ ਦੱਸ ਰਹੇ ਨੇ। ਕਹਿੰਦੇ ਨੇ ਪਾਣਾ ਪਾਣਾ ਸੀ ਜੋ ਪਾ ਲਿਆ, ਹੋਰ ਬਾਕੀ ਕੀ ਰਿਹਾ। ਬੜਾ ਸੋਹਣਾ ਫਿਲਮੀ ਗੀਤ ਆਂਦਾ ਹੈ ਕਿ तुम्हें पाके हमने जहां पा लिया, ਜ਼ਮੀਂ ਤੋਂ ਜ਼ਮੀਂ ਆਸਮਾਂ ਪਾ ਲਿਆ। ਵੀ ਪਰਮਾਤਮਾ ਜਦੋਂ ਸਾਨੂੰ ਮਿਲ ਗਿਆ, ਉਸ ਤੋਂ ਬਾਅਦ ਕਿਸੇ ਹੋਰ ਚੀਜ਼ ਦੀ ਚਾਹਨਾ ਨਹੀਂ ਰਹਿੰਦੀ। ਪਰ ਪਰਮਾਤਮਾ ਕਹਿੰਦੇ ਉਸ ਨੂੰ ਪਾਣ ਦਾ ਮਤਲਬ ਕੀ ਹੈ? ਇਹ ਨਹੀਂ ਕਿ ਅਸੀਂ ਬੈਠੇ ਹਾਂ, ਅਸੀਂ ਦਰਸ਼ਨ ਕਰ ਲਏ, ਸਾਨੂੰ ਅੱਖਾਂ ਦੇ ਅੱਗੇ ਕੁਝ ਦਿਖਣਾ ਸ਼ੁਰੂ ਹੋ ਗਿਆ ਜਾਂ ਸਾਨੂੰ ਕੋਈ ਸਾਖਸ਼ਾਤਕਾਰ ਹੋ ਗਿਆ, ਇਹ ਪਰਮਾਤਮਾ ਨੂੰ ਪਾਣਾ ਹੈ। ਨਹੀਂ, ਪਰਮਾਤਮਾ ਨੂੰ ਪਾਣਾ, ਉਸਦੀ blessings ਨੂੰ ਪ੍ਰਾਪਤ ਕਰਨ ਦਾ ਮਤਲਬ ਉਹਦੀ ਸਿੱਖਿਆਵਾਂ ਤੇ ਚੱਲਣਾ, ਉਸਦੀ ਆਗਿਆ ਦੇ ਉੱਤੇ ਚੱਲਣਾ। ਜਿਸ ਤਰ੍ਹਾਂ ਅਸੀਂ ਲੌਕਿਕ ਦੇ ਵਿੱਚ ਵੀ ਦੇਖਦੇ ਹਾਂ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਸਾਡੇ ਨਾਲ ਕਿਸ ਤਰ੍ਹਾਂ ਰਹਿੰਦਾ ਹੈ। ਜਿਵੇਂ ਬੱਚਾ ਸੱਤ ਸਮੁੰਦਰ ਪਾਰ ਵੀ ਬੈਠਾ ਹੋਵੇ, ਉਹ ਕੀ ਫੀਲ ਕਰਦਾ ਹੈ ਕਿ ਮੇਰੀ ਮਾਂ ਦਾ ਹੱਥ ਹਮੇਸ਼ਾ ਸਾਥ, ਹੱਥ ਹਮੇਸ਼ਾ ਮੇਰੇ ਨਾਲ ਹੈ, ਮੇਰੇ ਪਿਤਾ ਦੀ blessings ਮੇਰੇ ਨਾਲ ਨੇ। ਉਹ blessings ਕਿਸ ਰੂਪ ਦੇ ਵਿੱਚ ਹੁੰਦੀਆਂ ਨੇ? ਉਹ blessings ਹੁੰਦੀਆਂ ਨੇ ਸਿੱਖਿਆਵਾਂ ਦੇ ਰੂਪ ਦੇ ਵਿੱਚ। ਜਦੋਂ ਬੱਚਾ ਆਪਣੇ ਮਾਤਾ ਪਿਤਾ ਦੀ ਦਿੱਤੀ ਹੋਈ ਸਿੱਖਿਆਵਾਂ ਨੂੰ ਲੈ ਕੇ ਚੱਲਦਾ ਹੈ ਆਪਣੇ ਨਾਲ, ਉਹ ਫੀਲ ਕਰਦਾ ਹੈ ਕਿ ਮੇਰੇ ਮਾਂ-ਬਾਪ ਦਾ ਆਸ਼ੀਰਵਾਦ ਮੇਰੇ ਨਾਲ ਹੈ। ਉਹਦੀ ਸਿੱਖਿਆਵਾਂ ਹੀ ਉਹ ਆਸ਼ੀਰਵਾਦ ਨੇ ਜਿਹੜੇ ਬੱਚੇ ਨੂੰ ਮਿਲੀਆਂ ਨੇ। ਲੇਕਿਨ ਬੱਚਾ ਵਿਦੇਸ਼ ਦੇ ਵਿੱਚ ਬੈਠਾ ਹੈ, ਉਹ ਮਾਤਾ ਪਿਤਾ ਦੀ ਕਿਸੇ ਵੀ ਸਿੱਖਿਆ ਨੂੰ ਫੋਲੋ ਨਹੀਂ ਕਰ ਰਿਹਾ, ਉਸਦੀ ਆਗਿਆ ਨੂੰ ਮੰਨ ਨਹੀਂ ਰਿਹਾ, ਉਹ ਆਸ਼ੀਰਵਾਦ ਕਿਵੇਂ ਮਿਲੇਗੀ? ਜਿਸ ਤਰ੍ਹਾਂ ਲੌਕਿਕ ਦੇ ਵਿੱਚ ਵੀ ਪਰਮਾਤਮਾ ਕਹਿੰਦੇ ਨੇ ਮਾਤਾ ਪਿਤਾ ਦੀ ਆਸ਼ੀਰਵਾਦ ਉਸਦੀ ਸਿੱਖਿਆਵਾਂ ਨੇ, ਇਸੇ ਤਰ੍ਹਾਂ ਹੀ ਅਧਿਆਤਮਿਕਤਾ ਦੇ ਵਿੱਚ ਵੀ ਅਸੀਂ ਇਹ ਸਿੱਖਦੇ ਹਾਂ ਕਿ ਪਰਮਾਤਮਾ ਦੀ blessings ਨੂੰ ਪ੍ਰਾਪਤ ਕਰਨ ਦਾ ਮਤਲਬ ਉਸਦੀ ਦਿੱਤੀ ਹੋਈ ਸਿੱਖਿਆਵਾਂ ਨੂੰ, ਉਸਦੀ ਆਗਿਆ ਨੂੰ ਮੰਨਣਾ ਅਤੇ ਉਸਦੇ ਉੱਤੇ ਚੱਲਣਾ। ਹੁਣ ਪਰਮਾਤਮਾ ਦੀ ਦਿੱਤੀ ਹੋਈ ਪਹਿਲੀ ਸਿੱਖਿਆ ਕੀ ਹੈ?
ਪਰਮਾਤਮਾ ਸਭ ਤੋਂ ਪਹਿਲਾਂ ਸਾਨੂੰ ਆਹ ਸਿੱਖਿਆ ਦਿੰਦੇ ਨੇ ਕਿ ਇਸ ਦੇਹ ਨੂੰ, ਜਿਹੜੀ ਕਿ ਨਾਸ਼ਵਾਨ ਹੈ, ਮਿੱਟੀ ਹੈ, ਇਸ ਦੇਹ ਨੂੰ ਭੁੱਲੋ, ਆਪਣੇ ਆਪਣੇ ਆਪ ਨੂੰ ਆਤਮਾ ਸਮਝੋ। ਪਰਮਾਤਮਾ ਦੀ ਪਹਿਲੀ ਸਿੱਖਿਆ ਕਿ ਮੈਂ ਇਹ ਸਰੀਰ ਨਹੀਂ, ਮੈਂ ਆਤਮਾ ਹਾਂ, ਇਸ ਸੰਸਾਰ ਦੇ ਉੱਤੇ ਰੋਲ ਪਲੇ ਕਰਨ ਲਈ ਆਈ ਹਾਂ। ਫਿਰ ਦੂਜੀ ਸਿੱਖਿਆ ਪਰਮਾਤਮਾ ਨੇ ਦਿੱਤੀ ਕਿ ਬੱਚੇ, ਮੇਰੇ ਨਾਲ ਸਾਰੇ ਸੰਬੰਧ ਜੋੜੋ। ਜੋ ਅਸੀਂ ਗਾਉਂਦੇ ਆਏ ਹਾਂ ਅੱਜ ਤੱਕ ਕਿ ਤੂੰ ਹੀ ਮਾਤਾ, ਤੂੰ ਹੀ ਪਿਤਾ, ਤੂੰ ਹੀ ਬੰਧੂ, ਤੂੰ ਹੀ ਸਖਾ, ਉਹਨਾਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਸ਼ਾਮਿਲ ਕਰੋ ਅਤੇ ਮਾਤਾ ਪਿਤਾ ਦੇ ਉਸ ਸੰਬੰਧ ਨੂੰ ਫੀਲ ਕਰੋ। ਜਦੋਂ ਅਸੀਂ ਪਰਮਾਤਮਾ ਨੂੰ ਆਪਣੇ ਆਪ ਨਾਲ ਉਹ ਸੰਬੰਧ ਜੋੜ ਕੇ ਫੀਲ ਕਰਦੇ ਹਾਂ ਕਿ ਤੂੰ ਹੀ ਮੇਰਾ ਮਾਤਾ, ਤੂੰ ਹੀ ਮੇਰਾ ਪਿਤਾ, ਉਸ ਦੀ ਸਿੱਖਿਆਵਾਂ ਨੂੰ ਪਾਲਣ ਕਰਨਾ ਸ਼ੁਰੂ ਕਰਦੇ ਹਾਂ, ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਸਾਡੀ ਅੱਖ ਮਨੁੱਖਾਂ ਵੱਲ ਨਹੀਂ ਜਾਂਦੀ ਵੀ ਆਹ ਮਨੁੱਖ ਮੈਨੂੰ ਦੇਵੇ, ਕਿਉਂਕਿ ਸਾਡਾ ਮਾਤਾ ਪਿਤਾ ਤੇ ਕੌਣ ਹੈ? ਆਪ ਪਰਮ ਪਿਤਾ ਪਰਮਾਤਮਾ, ਜਿਹੜਾ ਸਾਰੀ ਦੁਨੀਆ ਨੂੰ ਦੇਣ ਵਾਲਾ ਹੈ। ਜਦੋਂ ਅਸੀਂ ਉਸ ਨੂੰ ਇਹ ਸੰਬੰਧ ਜੋੜ ਕੇ ਯਾਦ ਕਰਦੇ ਹਾਂ, ਪਰਮਾਤਮਾ ਹਰ ਕਦਮ ਦੇ ਉੱਤੇ ਸਾਡੀ ਮਦਦ ਕਰਨ ਲਈ, ਜਿਸ ਤਰ੍ਹਾਂ ਬੱਚਾ ਮਾਂ-ਬਾਪ ਦੇ ਕੋਲ ਕਿੰਨਾ ਸਿਕਿਉਰ ਫੀਲ ਕਰਦਾ ਹੈ, ਉਹਨੂੰ ਕਮੀ ਨਹੀਂ ਹੁੰਦੀ ਜਦੋਂ ਉਹ ਮਾਤਾ ਪਿਤਾ ਦੇ ਨਾਲ ਹੁੰਦਾ ਹੈ, ਉਸ ਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਦਾ ਕੰਮ ਉਸ ਦੇ ਮਾਤਾ ਪਿਤਾ ਕਰਦੇ ਨੇ। ਇਸੇ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਨੇ ਕਿ ਜਦੋਂ ਤੁਸੀਂ ਮੇਰੇ ਨਾਲ ਉਹ ਸਾਰੇ ਸੰਬੰਧ ਜੋੜ ਕੇ ਨਿਭਾਉਣਾ ਸ਼ੁਰੂ ਕਰਦੇ ਹੋ, ਸਾਨੂੰ ਕਿਸੇ ਵੀ ਮਨੁੱਖ ਵੱਲ ਤੱਕਣ ਦੀ ਲੋੜ ਨਹੀਂ। ਪਰਮਾਤਮਾ ਦੇ ਨਾਲ ਉਹ ਸਾਰੀ ਪ੍ਰਾਪਤੀਆਂ, ਜਿਵੇਂ ਅਸੀਂ ਗੀਤ ਵਿੱਚ ਸੁਣਿਆ ਕਿ "तुम्हें पाके जहां पा लिया", ਵੀ ਪਰਮਾਤਮਾ ਨੂੰ ਪਾਇਆ ਤੇ ਸਾਰੀ ਜ਼ਮੀਨ, ਸਾਰਾ ਆਸਮਾਨ ਆਪਣਾ ਹੋ ਗਿਆ। ਸਾਡੇ ਜਾਨਕੀ ਦਾਦੀ ਜੀ ਬਹੁਤ ਸੋਹਣੀ ਗੱਲ ਸੁਣਾਉਂਦੇ ਸੀਗੇ, ਕਹਿੰਦੇ, "सफ़ेद कपड़ा खीसा खाली, मैं हूँ पूरे विश्व की वाली।" ਵੀ ਕੱਪੜੇ ਸਫੇਦ ਨੇ, ਖੀਸਾ ਖਾਲੀ ਹੈ, ਲੇਕਿਨ ਮੈਂ ਪੂਰੇ ਵਿਸ਼ਵ ਦੀ ਮਾਲਿਕ ਹੈਗੀ ਹਾਂ। ਉਹ ਕਿਸ ਤਰ੍ਹਾਂ ਬਣ ਗਏ ਪੂਰੇ ਵਿਸ਼ਵ ਦੇ ਮਾਲਿਕ? ਤਾਂ ਦਾਦੀ ਜੀ ਬਹੁਤ ਪਿਆਰ ਨਾਲ ਕਹਿੰਦੇ ਸੀ, ਕਿਉਂਕਿ ਇਸ ਵਿਸ਼ਵ ਦਾ ਜਿਹੜਾ ਮਾਲਿਕ ਹੈ, ਇਸ ਸੰਸਾਰ ਦਾ ਜਿਹੜਾ ਰਚੇਤਾ ਹੈ, ਉਹ ਮੇਰਾ ਬਾਪ ਹੈ। ਜਦੋਂ ਉਸ ਬਾਪ ਦੇ ਸਰੂਪ ਦੇ ਵਿੱਚ ਉਸ ਨੂੰ ਦੇਖਦੇ ਸੀ ਤੇ ਫੀਲ ਕਰਦੇ ਕਿ ਸਾਰਾ ਸੰਸਾਰ ਹੀ ਮੇਰਾ ਹੈ, ਸਾਰੀ ਆਤਮਾਵਾਂ ਮੇਰੇ ਹੀ ਭੈਣ ਭਰਾ ਨੇ, ਇਸ ਕਰਕੇ ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਉਸ ਉੱਚੀ ਸੋਚ ਨੇ ਉਹਨਾਂ ਨੂੰ ਸਾਰੇ ਵਿਸ਼ਵ ਦੀ ਦਾਦੀ ਬਣਾ ਦਿੱਤਾ। ਵਿਸ਼ਵ ਦੀ ਹਰੇਕ ਆਤਮਾ ਦੇ ਮਨ ਦੇ ਵਿੱਚ ਉਹ ਰਿਗਾਰਡ ਪੈਦਾ ਹੋ ਗਿਆ ਦਾਦੀ ਲਈ, ਕਿਉਂਕਿ ਉਹ ਵਿਸ਼ਵ ਦੇ ਮਾਲਿਕ ਦੀ ਧੀ ਬਣ ਗਈ, ਉਹਨਾਂ ਦੀ ਬੇਟੀ ਬਣ ਗਈ, ਉਸ ਰੂਪ ਵਿੱਚ ਆ ਗਈ। ਪਰਮਾਤਮਾ ਕਹਿੰਦੇ ਨੇ, ਜੇ ਤੁਸੀਂ ਵੀ ਸਾਰੇ ਪਰਮਾਤਮਾ ਦੀ ਸਿੱਖਿਆ ਨੂੰ ਸਮਝ ਲਓ ਤੇ ਪਰਮਾਤਮਾ ਹਾਜ਼ਰ ਹੋ ਜਾਏਗਾ ਹਰ ਜਗ੍ਹਾ ਸਾਡੀ ਮਦਦ ਕਰਨ ਲਈ। ਇਸ ਕਰਕੇ ਅਸੀਂ ਜੀ ਹਜ਼ੂਰ ਕਰਾਂਗੇ ਤੇ ਉਹ ਹਾਜ਼ਰ ਹਜ਼ੂਰ ਜੋ ਹੈ ਸਾਹਮਣੇ ਸਾਡੇ ਆ ਜਾਏਗਾ। ਅੱਜ ਅਸੀਂ ਸਾਰੇ ਸਾਰਾ ਦਿਨ ਆਪਣੇ ਆਪ ਨੂੰ ਉਸ ਦੇ ਨਾਲ ਫੀਲ ਕਰਾਂਗੇ ਕਿ ਉਹ ਜੋਤੀ ਬਿੰਦੂ ਨਿਰਾਕਾਰ ਮੇਰੇ ਨਾਲ ਹੈ। ਅਨੁਭਵ ਕਰੀਏ। ਮੈਂ ਆਤਮਾ ਮੱਥੇ ਦੇ ਵਿਚਕਾਰ ਚਮਕ ਰਹੀ ਹਾਂ।
ਮੈਂ ਆਤਮਾ ਵੀ ਜੋਤੀ ਬਿੰਦੂ, ਮੇਰੇ ਪਿਤਾ ਪਰਮਾਤਮਾ ਵੀ ਜੋਤੀ ਬਿੰਦੂ ਨੇ। ਮੇਰੇ ਬਾਬਾ ਸ਼ਾਂਤੀ ਦੇ ਸਾਗਰ, ਸੁੱਖ ਦੇ ਸਾਗਰ, ਪ੍ਰੇਮ ਦੇ ਸਾਗਰ ਨੇ। ਮੈਂ ਸਰਵ ਸ਼ਕਤੀਵਾਨ ਦੀ ਸੰਤਾਨ ਹਾਂ। ਇਸ ਸ੍ਰਿਸ਼ਟੀ ਦਾ ਰਚੇਤਾ ਮੇਰਾ ਪਿਤਾ ਹੈ। ਮੇਰੇ ਕੋਲ ਹਰ ਚੀਜ਼ ਹੈ, ਹਰ ਪ੍ਰਾਪਤੀ ਹੈ। ਮੈਂ ਸਭ ਕੁਝ ਪਾ ਲਿਆ, ਹੋਰ ਕੁਝ ਨਹੀਂ ਚਾਹੀਦਾ। ਓਮ ਸ਼ਾਂਤੀ।